ਜੀ, ਅੱਜ ਮੈਂ ਤੁਹਾਡੇ ਲਈ ਇੱਕ ਨੁਸਖਾ ਹੋਰ ਸ਼ੇਅਰ ਕਰਨ ਜਾ ਰਹੀ ਹਾਂ। ਜਿਵੇਂ ਕਿ ਹੁਣ ਵਿੰਟਰ ਚੱਲ ਰਿਹਾ, ਵਿੰਟਰ ਦੇ ਵਿੱਚ ਸਭ ਨੂੰ ਹੀ Dandruff ਦੀ ਕਾਫੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਈਵਨ ਸਿੱਕਰੀ ਦੀ, ਠੀਕ ਹੈ, ਕਾਫੀ ਜ਼ਿਆਦਾ ਪ੍ਰੋਬਲਮ ਹੈ। ਕਾਫੀ ਮਹਿੰਗੇ ਉਹ ਸ਼ੈਂਪੂ ਔਰ ਸਾਬਣ ਲਗਾ ਰਹੇ ਨੇ, ਫਿਰ ਵੀ ਉਹਨਾਂ ਦੀ ਖਤਮ ਨਹੀਂ ਹੋ ਰਹੀ ਹੈ। ਉਹਨਾਂ ਵਾਸਤੇ ਇੱਕ ਨੁਸਖਾ ਮੈਂ ਸ਼ੇਅਰ ਕਰ ਰਹੀ ਹਾਂ। ਸੋ ਤੁਸੀਂ ਇਸ ਨੂੰ ਲਗਾਓ, 2 ਤੋਂ 3 ਵਾਰ ਦੇ ਵਿੱਚ ਹੀ ਤੁਹਾਡੀ Dandruff ਬਿਲਕੁਲ ਖਤਮ ਹੋ ਜਾਏਗੀ, ਠੀਕ ਹੈ ਜੀ। ਤੁਸੀਂ ਰਾਤ ਨੂੰ ਲੈਣੇ ਆ ਜੀ 3 ਤੋਂ 3.5 ਚਮਚ ਕੋਕੋਨਟ ਆਇਲ ਦੇ, ਠੀਕ ਹੈ ਜੀ। 3 ਤੋਂ 3.5 ਚਮਚ ਹੀ ਤੁਸੀਂ ਐਲੋਵੇਰਾ ਜੈਲ ਪਾਣੀ ਉਹਦੇ ਵਿੱਚ, 5 ਤੋਂ 6 ਤੁਸੀਂ ਵਿਟਾਮਿਨ ਈ ਦੇ ਕੈਪਸੂਲ ਪਾਣੇ ਆ। ਇਹ ਤਿੰਨੇ ਚੀਜ਼ਾਂ ਦਾ ਪੇਸਟ ਬਣਾ ਲਿਓ, ਇੱਕ ਪੈਕ ਬਣ ਜਾਏਗਾ, ਮਾਸਕ ਬਣ ਜਾਏਗਾ ਹੇਅਰ ਲਈ। ਤੁਸੀਂ ਨਾਈਟ ਦੇ ਵਿੱਚ ਇਸ ਨੂੰ ਸਕੈਲਪ ਦੇ ਵਿੱਚ ਅਪਲਾਈ ਕਰ ਲਿਓ, ਜ਼ਿਆਦਾ ਰਗੜਨਾ ਨਹੀਂ ਹੈਗਾ ਉਂਗਲੀਆਂ ਦੇ ਨਾਲ, ਸਕੈਲਪ ਦੇ ਵਿੱਚ ਅਪਲਾਈ ਕਰ ਲਿਓ, ਠੀਕ ਹੈ ਜੀ। ਅਪਲਾਈ ਕਰਨ ਤੋਂ ਬਾਅਦ ਇਹਨੂੰ ਓਵਰਨਾਈਟ ਛੱਡ ਦਿਓ ਤੁਸੀਂ, 7-8 ਘੰਟੇ ਛੱਡ ਦਿਓ। ਸਵੇਰ ਇਸ ਨੂੰ ਜਦੋਂ ਵਾਸ਼ ਕਰਨਾ, ਰਗੜ ਕੇ ਵਾਸ਼ ਨਹੀਂ ਕਰਨਾ, ਐਵੇਂ ਸਿੰਪਲ ਹੀ ਲੰਬੇ ਲੰਬੇ ਹੇਅਰਸ ਦੇ ਵਿੱਚ ਤੁਸੀਂ ਸ਼ੈਂਪੂ ਕਰਨਾ ਔਰ ਪਾਣੀ ਪਾਣਾ, ਠੀਕ ਹੈ ਜੀ। ਇਸ ਨੂੰ ਇਦਾਂ ਹੀ ਵਾਸ਼ ਕਰਨਾ। ਤੁਸੀਂ ਦੇਖੋਗੇ ਕਿ 2 ਜਾਂ 3 ਦੇ ਵਾਸ਼ ਤੋਂ ਬਾਅਦ ਹੀ ਔਰ ਇਹ ਮਾਸਕ ਤੋਂ ਬਾਅਦ ਤੁਹਾਡੀ Dandruff ਬਿਲਕੁਲ ਖਤਮ ਹੋ ਜਾਏਗੀ। ਸੋ ਤੁਸੀਂ ਇਹ ਨੁਸਖਾ ਅਪਣਾਓ ਤੇ ਤੁਸੀਂ ਫਿਰ ਮੈਨੂੰ 15 ਤੋਂ 20 ਦਿਨ ਦੇ ਵਿੱਚ WhatsApp ਤੇ ਦੱਸਿਓ ਕਿ ਤੁਹਾਡੀ ਹੁਣ Dandruff ਕਿੱਦਾਂ, ਕਿਉਂਕਿ Dandruff ਕਰਕੇ ਮੈਨੂੰ ਕਿਸੇ ਭੈਣ ਦਾ ਮੈਸੇਜ ਆਇਆ ਸੀ ਕਿ ਮੈਮ ਤੁਸੀਂ ਵੀਡੀਓ ਪਾਓ। ਸੋ ਮੈਂ ਇਹ ਵੀਡੀਓ ਸਭ ਦੇ ਲਈ ਪਾਈ ਹੈ, ਜਿਹਨੂੰ ਵੀ Dandruff ਦੀ ਪ੍ਰੋਬਲਮ ਹੈ, ਸੋ ਇਹ ਮਾਸਕ ਲਗਾ ਸਕਦਾ।